ਜਿੰਨੇ ਵੀ ਬੰਦੇ ਰੇਡੀਓ ਸੁਣਨੇ ਵਾਲੇ ਜਾਂ ਫੇਸਬੁੱਕ ਦੇ ਫਰੈਂਡ ਆ, ਜਿਹੜੇ ਬੰਦੇ ਰੇਡੀਓ ਸੁਣਦੇ ਆ, ਤੇਰਾਂ 'ਚ ਰੇਡੀਓ ਚੱਲਿਆ, ਉਹਨਾਂ ਨੂੰ ਉਦੋਂ ਦਾ ਪਤਾ ਆ। ਬਹੁਤ ਸਾਰੇ ਬੰਦੇ ਪਹਿਲਾਂ ਰੇਡੀਓ ਚੱਲਣ ਤੋਂ ਪਹਿਲਾਂ ਵੀ, ਜਦੋਂ ਫੇਸਬੁੱਕ ਈਵਨ ਔਰਕੁਟ ਦਾ ਟਾਈਮ ਸੀਗਾ, ਉਦੋਂ ਇੱਥੇ ਲੋਕਲੀ ਅਸੀਂ ਜਾਣਦੇ ਹਾਂ ਜਿਹੜੇ ਬੰਦੇ ਗੁਰਦੁਆਰਾ ਸਾਹਿਬ Singh ਸਭਾ ਗੁਰਦੁਆਰੇ ਦੀ ਮੈਨੇਜਮੈਂਟ ਕਰਕੇ ਕਿਸੇ ਵੀ ਤਰ੍ਹਾਂ ਕੋਈ ਵੱਖਰੇ ਵਿਚਾਰਾਂ ਕਰਕੇ, ਰੋਸਾ ਕਰਕੇ ਜਾਂ ਕੋਈ ਇਲਜ਼ਾਮ ਲਾ ਕੇ ਛੱਡ ਕੇ ਗਏ ਆ, ਗੁੱਸੇ ਹੋ ਕੇ ਗਏ ਆ, ਖਾਸ ਕਰਕੇ ਜਿਹੜੇ ਰੇਡੀਓ ਤੋਂ ਬਾਅਦ ਗਏ ਆ, ਉਹਨਾਂ ਬਾਰੇ ਤੁਹਾਡਾ ਸੁਣਨੇ ਵਾਲਿਆਂ ਦਾ ਜ਼ਿਆਦਾ ਤਜਰਬਾ ਆ। ਜਿਨ੍ਹਾਂ ਨੇ ਰਿਕਾਰਡਿੰਗ ਵੀ ਸੁਣਨੀ ਆ, ਦੇਖਣੀ ਆ ਬਾਅਦ ਵਿੱਚ, ਉਹ ਵੀ ਖਿਆਲ ਕਰਿਓ। ਕੋਈ ਉਹ ਬੰਦਾ ਲੱਭ ਕੇ ਲਿਆਓ, ਜਾਂ ਹੁਣ ਵੀ ਜੇ ਤੁਸੀਂ ਸੁਣਦੇ ਹੋਏ ਤਾਂ ਫੋਨ ਕਰਿਓ, ਦੱਸਿਓ। ਉਹ ਬੰਦਾ ਦੇਖੋ ਜਿਹੜਾ ਕਿਸੇ ਤਰ੍ਹਾਂ ਦਾ ਇਲਜ਼ਾਮ ਲਾ ਕੇ, ਬਹੁਤੇ ਤਾਂ ਇਲਜ਼ਾਮ ਲਾ ਕੇ ਉਹ ਗਏ ਆ ਜਿਹੜੇ ਜਿਨ੍ਹਾਂ ਨੇ ਇਹ ਕਿਹਾ ਵੀ ਖੜ ਗਏ ਜੀ, ਇਹ ਰੁਕ ਗਏ ਜੀ, ਗਾਹਾਂ ਕਿਉਂ ਨਹੀਂ ਤੁਰੇ, ਪਿਆ ਗੱਲ ਕਿਉਂ ਨਹੀਂ ਕਰਦੇ, ਇਹਦੇ ਬਾਰੇ ਕਿਉਂ ਨਹੀਂ ਬੋਲੇ। ਠੀਕ ਹੈ, ਜਿੰਨੇ ਵੀ ਬੰਦੇ ਇੱਦਾਂ ਰੁੱਸ ਕੇ ਗਏ, ਗੁੱਸੇ ਹੋ ਕੇ ਗਏ ਆ, ਉਹਨਾਂ ਚੋਂ ਉਹ ਬੰਦਾ ਲੱਭ ਕੇ ਲਿਆਓ ਜਿਹੜਾ ਜਿਹਨੇ ਗਾਹਾਂ ਕੰਮ ਕੀਤਾ ਹੋਵੇ, ਕੁਛ ਕਰੀ ਗਿਆ ਹੋਵੇ। ਜਿੰਨੇ ਕੁ ਮੈਂ ਦੇਖਿਆ ਮੈਜੋਰਟੀ ਦੇ ਵਿੱਚ ਉਹ ਉਹ ਹਰਾਮਖੋਰੀਆਂ ਕਰ ਰਹੇ ਆ ਜਿਹੜੀਆਂ ਟਕਸਾਲ ਵਾਲੇ ਨੇ ਵੀ ਨਹੀਂ ਕੀਤੀਆਂ। ਥੱਲੇ ਹੁਣ ਐਦਾਂ ਨਾ ਕਰਿਓ, ਮੈਨੂੰ ਇੱਦਾਂ ਉਹ ਫੋਨ ਕਰ ਕਰਕੇ ਮੈਨੂੰ ਉਹ ਗਿਣਾਉਣ ਨਾ ਲੱਗ ਪਿਓ ਵੀ ਫਲਾਨਾ ਆਹ ਕਰਦਾ ਫਲਾਨਾ, ਮੈਂ ਉਹ ਨਹੀਂ ਗੱਲ ਕਰ ਰਿਹਾ। ਮੈਂ ਤੁਹਾਨੂੰ ਇਹ ਪੁੱਛਿਆ, ਤੁਸੀਂ ਉਹ ਬੰਦਾ ਮੈਨੂੰ ਦੱਸਿਓ ਜਿਹੜਾ ਤੁਹਾਡੇ ਹਿਸਾਬ ਨਾਲ ਵਧੀਆ ਕੰਮ ਕਰ ਰਿਹਾ, ਗਾਹਾਂ ਦਾ ਕੰਮ ਕਰ ਰਿਹਾ, ਵੀ ਸਾਨੂੰ ਇਹ ਕਹਿ ਗਿਆ ਉਹ ਵੀ ਇਹ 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 ਨਹੀਂ ਕਿਸੇ ਕੰਮ ਦੇ ਰਹੇ, ਗੱਲਾਂ ਕਰਦੇ ਸੀ, ਇਹ ਨਹੀਂ ਕੀਤਾ ਕੁਛ ਵੀ ਨਹੀਂ, ਵੀ ਮੈਂ ਦੇਖੋ ਮੈਂ ਕਰ ਰਿਹਾ, ਮੈਂ ਕਰਨਾ ਜਾ ਕੇ। ਮਤਲਬ ਉਦੋਂ ਪੰਥਪ੍ਰੀਤ ਧੁੰਦਾ ਉਹ ਸਾਰੇ ਗੱਲਾਂ ਕਹਿੰਦੇ ਸੀ, ਇਹ ਪ੍ਰਭਦੀਪ ਹੁਣਾਂ ਵਾਲੀ ਲੌਬੀ ਵੀ ਦੇਖੋ ਜੀ ਇਹ ਗੁਰੂ ਸਾਹਿਬ ਨੂੰ ਗਲਤ ਕਹਿੰਦੇ ਆ, ਨਿੰਦਿਆ ਕਰਦੇ ਆ, ਆਹ ਕਰਦੇ। ਆਪ ਜਾ ਕੇ ਸਿੱਧਾ ਹੀ ਜਿਹੜੇ Dasam Granth ਦੀ, ਮਤਲਬ ਬਚਿੱਤਰ ਨਾਟਕ ਦੀ, Tria Charitra ਦੀ ਜਾਂ ਅਰਦਾਸ ਦੇ ਬਾਰੇ, ਜਾਪ ਸਾਹਿਬ ਜਿਹੜੀਆਂ ਬਾਣੀਆਂ ਦੇ ਬਾਰੇ, ਅੰਮ੍ਰਿਤ ਸੰਚ ਪ੍ਰੋਫੈਸਰ ਦਰਸ਼ਨ Singh ਨੇ ਤਾਂ ਅੰਮ੍ਰਿਤ ਸੰਚਾਰ ਵੀ ਵੱਖਰਾ ਕਰ ਦਿੱਤਾ ਸੀ। ਕਿ ਉਹ ਤੋਂ ਬਾਅਦ ਸੋਲਾਂ ਸਤਾਰਾਂ ਵਾਲੀ ਘਟਨਾ, ਸੋਲਾਂ ਛਵੀ ਲੱਗੀ ਆ, ਸਤਾਰਾਂ ਚ ਇਨੀ ਚੱਕ ਕੇ ਸਾਡੇ ਬਾਰੇ ਵੱਖਰੇ ਵੱਖਰੇ ਥਾਵਾਂ ਤੇ ਬਕਵਾਸ ਕੀਤਾ। ਉਹ ਤੋਂ ਬਾਅਦ ਕੋਈ ਹੋਰ ਇੱਦਾਂ ਦਾ ਕੰਮ ਕੀਤਾ ਜਿਹੜਾ ਉਹਨਾਂ ਨਾਲ ਟਕਰਾਉਣੇ? ਪ੍ਰਭਦੀਪ ਛੱਡ ਛਡਾ ਕੇ ਜਾ ਕੇ ਉੱਧਰ ਬਹਿ ਗਿਆ ਉਹਨਾਂ ਦੇ ਨਾਲ, ਆਪਣਾ Emm Pee ਦੀ ਇਲੈਕਸ਼ਨ ਲੜਨ ਲੱਗ ਪਿਆ, ਪਈ ਜਿੰਨਾ ਕੁ ਲਾਹਾ ਲੈਣਾ ਸੀ ਲੈ ਲਿਆ ਆ। ਉਹਨੂੰ ਪਤਾ ਲੱਗ ਗਿਆ ਵੀ ਇਹ ਤੋਂ ਬਾਅਦ ਹੁਣ ਬੋਰੀਅਤ ਆ, ਵੀ ਉਹੀ ਗੱਲਾਂ ਰਿਪੀਟ ਕਰਨੀਆਂ। ਹੁਣ ਸਪੇਨ ਚਲਾ ਗਿਆ ਹਨਾ, ਜਰਮਨ ਚਲਾ ਗਿਆ।
ਵੀ ਕੈਨੇਡਾ ਵਾਲੇ ਨੇ, ਉਹ ਵੀ ਜਿੰਨਾ ਚਿਰ ਉਹਨਾਂ ਨੇ ਕੈਨੇਡਾ ਅਮਰੀਕਾ ਵਾਲਿਆਂ ਨੇ ਇਕੱਠੇ ਹੋ ਕੇ ਥੋੜ੍ਹੇ ਜਿਹੇ ਪੈਸੇ ਭੇਜੇ ਇਹਨੂੰ, ਹੈ ਨਾ, ਉਹਨਾਂ ਚਿਰ ਇਹ ਕਰਕੇ ਲਗਾਤਾਰ ਪ੍ਰੋਗਰਾਮ ਕਰਦਾ ਰਿਹਾ, ਹੈ ਨਾ। ਹੁਣ ਭਾਈ ਸਾਹਿਬ ਦੇ ਬਾਰੇ ਵੀ ਕਿੰਨਾ ਚਿਰ ਵਿਰੋਧ ਚ ਬੋਲੀ ਜਾਂਦਾ, ਮੋਟੀਵੇਸ਼ਨ ਨਹੀਂ ਮਿਲਦੀ ਕੁਛ। ਜਿੰਨਾ ਚਿਰ ਆਪਣੇ ਅੰਦਰ ਚਾਅ ਨਹੀਂ ਹੈਗਾ, ਕੋਈ ਆਪਣਾ ਲਾਈਫ ਸਟਾਈਲ ਨਹੀਂ ਹੈਗਾ, ਜਿਹੜਾ ਬੰਦਾ ਏਜੰਡਾ ਲੈ ਕੇ ਕੋਈ ਕਿਸੇ ਦੇ ਮੋਢਿਆਂ ਤੇ ਚੜ੍ਹ ਕੇ ਅੱਗੇ ਜਾਣਾ ਚਾਹੁੰਦਾ ਹੈ, ਜਿਹੜਾ ਬੰਦਾ ਕੋਈ ਨਾ ਕੋਈ ਹਿਡਨ ਏਜੰਡਾ ਲੈ ਕੇ ਬੈਠਾ ਹੈ ਨਾ, ਉਹ ਉਹ ਬਹੁਤਾ ਲੰਬਾ ਚਿਰ ਮੋਟੀਵੇਟ ਨਹੀਂ ਰਹਿ ਸਕਦਾ। ਜਰਮਨ ਵਾਲੇ ਲੱਗੇ ਸੀ ਰੇਡੀਓ ਤੇ, ਮਤਲਬ ਕਿਤੇ ਨਾ ਕਿਤੇ ਜਾ ਕੇ ਮਨ ਉਦਾਸ ਹੋ ਜਾਂਦਾ, ਸੈਡ ਹੋ ਜਾਂਦਾ। ਤੇ ਉਹ ਉਹ ਖਿਆਲ ਕਰਿਓ ਤੁਸੀਂ। ਵੈਸੇ ਵੀ ਜਦੋਂ ਤੁਰਨਾ ਹੈ ਨਾ ਤੁਸੀਂ ਇਹਨਾਂ ਰਾਹਾਂ ਦੇ ਉੱਤੇ, ਜਿਹੜੀ ਆਪ ਕਵਿਤਾ ਨਹੀਂ ਸੀਗੀ ਵੀ ਸੋਚ ਸਮਝ ਕੇ ਭਰਿਓ ਹਾਮੀ ਨਾਨਕ ਦੀ, ਤੱਤੀ ਤਵੀ ਨਹੀਂ ਵਹਿੰਦੀ ਬੰਦਾ ਸੱਚਾ ਹੈ। ਜਦੋਂ ਸ਼੍ਰੀ ਚੰਦ ਨੂੰ, ਪ੍ਰਿਥੀ ਚੰਦ ਨੂੰ ਦੇਖਦੇ ਆ ਨਾ ਤੁਸੀਂ, ਤੇ ਇੱਕਦਮ ਉਸੇ ਵੇਲੇ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦਾ, ਅੱਜ ਹੈਪੀ ਫਾਦਰਸ ਡੇ ਵੀ ਆ ਆਪਾਂ, ਠੀਕ ਹੈ, ਜਿੰਨਾ ਜਿੰਨਾ ਆਪਣੀ ਜ਼ਿੰਦਗੀ 'ਚ ਦਸਵੇਂ ਪਾਤਸ਼ਾਹ ਦੇ ਕਿਰਦਾਰ ਨੂੰ ਲਿਆ ਸਕਦੇ ਆ। ਇਹ ਬਚਿੱਤਰ ਨਾਟਕ ਹੇਮਕੁੰਟ ਇਹਨਾਂ ਨੇ ਘੜਿਆ, ਸਾਡੇ ਸਾਡੇ ਤੇ ਲਿਆਂਦਾ। ਜੇ ਉਹਨਾਂ ਦੀ ਜੀਵਨੀ ਨੂੰ ਅਸੀਂ ਇੱਥੇ ਤੱਕ ਸੀਮਿਤ ਰੱਖੀਏ ਵੀ ਨੌਵੇਂ ਪਾਤਸ਼ਾਹ ਦੇ ਪੁੱਤਰ ਆ, ਮਾਤਾ ਗੁਜਰੀ ਦੇ ਪਾਲੇ ਹੋਏ ਆ, ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਨੰਦਪੁਰ ਦੇ ਵਿੱਚ ਆਪਣਾ ਜੀਵਨ ਬਿਤਾਇਆ, ਚਾਰ ਉਹਨਾਂ ਦੇ ਬੱਚੇ ਸੀ, ਠੀਕ ਆ। ਹਿੰਦੂ ਪਹਾੜੀ ਰਾਜਿਆਂ ਦੇ ਨਾਲ ਜੋ ਝਗੜੇ ਹੋਏ ਆ, ਅਨੰਦਪੁਰ ਸਾਹਿਬ ਛੱਡ ਕੇ ਚਲ ਗਏ ਆ। ਛੋਟੇ ਸਾਹਿਬਜ਼ਾਦਿਆਂ ਦਾ ਸਾਕਾ ਸਰਹੰਦ ਦਾ, ਵੱਡੇ ਸਾਹਿਬਜ਼ਾਦਿਆਂ ਦਾ ਸਾਕਾ ਚਮਕੌਰ ਦਾ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਤੇ ਨੰਦੇੜ ਬੰਦਾ Singh ਬਹਾਦਰ, ਠੀਕ ਹੈ। ਮੋਟਾ ਮੋਟਾ ਤਿੰਨ ਚਾਰ ਸਫ਼ਿਆਂ ਦੀ ਜੀਵਨੀ ਆ ਪਾਤਸ਼ਾਹ ਦੀ, ਠੀਕ ਹੈ। ਪਰ ਮੋਟੀਵੇਸ਼ਨ ਤੁਹਾਨੂੰ ਜੀਣ ਦੇ ਲਈ, ਮੁਬਾਰਕਾਂ ਲੈਣੀਆਂ ਆਪਣੇ ਆਪ ਨੂੰ, ਤੁਸੀਂ ਕੁਛ ਪ੍ਰੇਰਨਾ ਲੈਣੀ ਆ, ਤਾਂ ਛੋਟੀ ਜਿਹੀ ਵੀ ਘਟਨਾ ਤੁਹਾਡੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਸਕਦੀ ਆ। ਔਰ ਦਿਮਾਗ ਅੰਦਰ ਸਾਡੇ ਸਾਰਾ ਕੁਛ ਸਾਰਿਆਂ ਦੇ ਅੰਦਰ ਇੱਕੋ ਜਿਹਾ ਆ। ਮੈਂ ਤਾਂ ਹੈਰਾਨ ਰਹਿ ਗਿਆ, ਮੈਂ ਪੜ੍ਹਿਆ, ਉਹ ਕਹਿੰਦੇ ਇਨਸਟਿੰਕਟ ਜਿਹਨੂੰ ਕਹਿੰਦੇ ਆ ਨਾ ਤੁਸੀਂ, ਕਾਮਨ ਸੈਂਸ ਦੀ ਤਾਂ ਗੱਲ ਛੱਡੋ, ਜਿਹਦੀ ਇਨਸਟਿੰਕਟ ਦੀ ਗਟ ਫੀਲਿੰਗ ਦੀ ਗੱਲ ਕਰਦੇ ਆ, ਉਹ ਵੀ ਬਿਲਡ ਕੀਤੀ ਜਾ ਸਕਦੀ ਹੈ, ਸਿੱਖੀ ਜਾ ਸਕਦੀ ਹੈ। ਬਸ ਲਾਲਸਾ, ਜੀਣ ਦੀ ਲਾਲਸਾ।
ਕੁਛ ਚੰਗਾ ਕਰਨ ਦੀ। ਇੱਕ ਆਪਣੇ ਆਪ ਨੂੰ ਜਿਹੜੇ ਜਦੋਂ ਅਸੀਂ ਝਗੜਿਆਂ ਦੀ, ਬਦਲੇ ਦੀ ਭਾਵਨਾ ਦੀ, ਵੈਰ ਦੀ, ਈਰਖਾ ਦੀ, ਸਾੜੇ ਦੀ ਗੱਲ ਕਰਦੇ ਹਾਂ, ਇੱਕ ਉਹਦੇ ਚੋਂ ਕੱਢ ਕੇ ਰੱਖ ਲਈਏ। ਦੂਜਾ ਅੰਦਰ ਉਤਸ਼ਾਹ ਹੋਵੇ ਕੁਛ ਚੰਗਾ ਕਰਨ ਦਾ, ਦੂਜਿਆਂ ਨੂੰ ਦੇਖ ਕੇ ਨਹੀਂ। ਸਾਡੇ ਕੰਮਾਂ ਦੇ ਵਿੱਚ ਫਰਕ ਨਹੀਂ ਪੈਣਾ ਕੋਈ, ਠੀਕ ਹੈ, ਪਰ ਸਾਡੇ ਮਾਈਂਡ ਨੂੰ ਤਾਕਤ ਮਿਲਣੀ, ਉਹਨੇ ਸ਼ਾਂਤ ਰਹਿਣਾ, ਬਿਲਕੁਲ ਸ਼ਾਂਤ। ਰਿਐਕਸ਼ਨ ਜਿਹੜੇ ਹੋਣੇ, ਸਡਨ ਰਿਐਕਸ਼ਨ ਜਿਹੜੇ ਆ, ਇੱਕਦਮ ਖਬਰ ਮਿਲੀ, ਤੁਸੀਂ ਤੁਰੇ ਜਾ ਰਹੇ ਆ, ਇੱਕ ਸੈਕਿੰਡ ਲਈ ਤੁਹਾਡਾ ਧਿਆਨ ਇੱਧਰ ਉੱਧਰ ਹੋਇਆ, ਉੱਧਰੋਂ ਆ ਕੇ ਟਰੱਕ ਵੱਜਾ ਜਾ ਕੇ, ਹੁਣ ਤੁਸੀਂ ਇੱਦਾਂ ਪਏ ਆ ਲੰਬੇ, ਹਨਾ, ਖੂਨ ਦੀਦਾ ਤੁਹਾਨੂੰ, ਲੱਤ ਟੁੱਟੀ ਹੋਈ ਆ, ਪਤਾ ਨਹੀਂ ਕੀ ਹੋਇਆ, ਜਾਣੀ ਜਿਹੜਾ ਰਿਐਕਸ਼ਨ ਆ ਤੁਹਾਡਾ ਉਸ ਵੇਲੇ, ਹੁਣ ਬੇਹੋਸ਼ ਹੋ ਗਿਆ ਤੁਸੀਂ, ਟੇਕ ਓਵਰ ਕਰ ਲੈਣਾ ਸਬਕੌਂਸ਼ੀਅਸ ਨੇ। ਲੋੜ ਤੋਂ ਵੱਧ ਦਰਦ ਹੋਈ ਆ, ਲੋੜ ਤੋਂ ਵੱਧ ਸੱਟ ਲੱਗੀ ਆ, ਠੀਕ ਹੈ, ਵੈਸੇ ਕੋ ਉੱਦਾਂ ਦੀ ਜਗ੍ਹਾ ਵੱਢੀ ਗਈ, ਬੇਹੋਸ਼ ਹੋ ਗਏ ਤੁਸੀਂ, ਉਦੋਂ ਤੁਹਾਡੇ ਗਿਆਨ ਨੇ ਕੰਮ ਨਹੀਂ ਆਉਣਾ, ਕਮਾਏ ਹੋਏ ਗਿਆਨ ਨੇ ਕੰਮ ਨਹੀਂ ਆਉਣਾ, ਠੀਕ ਹੈ। ਉਦੋਂ ਬ੍ਰੇਨ ਦਾ ਉਹ ਹਿੱਸਾ ਟੇਕ ਓਵਰ ਕਰ ਲੈਂਦਾ ਆ ਜਿਹੜਾ ਸਾਡੇ ਕੰਟਰੋਲ 'ਚ ਨਹੀਂ ਹੈ, ਜਿਹਨੂੰ ਕਦੇ ਦੇਖਿਆ ਹੀ ਨਹੀਂ, ਜਿਹੜਾ ਸਾਡੀ ਹੋਸ਼ ਤੋਂ ਪਹਿਲਾਂ ਦਾ, ਜੀਨਸ ਦੇ ਰਾਹੀਂ ਸਾਡੇ ਪਰਿਵਾਰ ਤੋਂ ਲੈ ਕੇ, ਹੁਣ ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਧੱਕੇ ਹੋਏ ਹੋਆ। ਜਿੰਨਾ ਚਿਰ ਉਹਨੂੰ ਸ਼ਾਂਤ ਨਹੀਂ ਰੱਖਦੇ, ਉਨਾ ਚਿਰ ਉਹਨੇ ਸਹੀ ਫੈਸਲੇ ਨਹੀਂ ਕਰਨੇ। ਉਹਦੇ ਕੋਲ ਕੋਈ ਲੌਜਿਕ ਵੀ ਨਹੀਂ, ਉਹਦੇ ਕੋਲ ਕੋਈ ਤਰਕ ਵੀ ਨਹੀਂ ਹੈਗਾ, ਉਹਨੂੰ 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 ਕੁਛ ਨਹੀਂ ਪਤਾ ਕਿ ਤੁਹਾਡੀ ਇੱਜ਼ਤ ਕਿੰਨੀ ਆ। ਇਹ ਤਾਂ ਸਾਡਾ ਕੌਂਸ਼ੀਅਸ ਮਾਈਂਡ ਜਾਣਦਾ ਆ ਵੀ ਮੈਂ ਗੁਰਦੁਆਰੇ ਦਾ ਪ੍ਰਧਾਨ ਆ ਬਈ, ਮੈਂ ਅੰਮ੍ਰਿਤ ਸੰਚਾਰ ਕਰਾਉਣਾ, ਮੈਂ ਸਾਰੀ ਦੁਨੀਆ ਨੂੰ ਦੱਸ ਰਿਹਾ ਵੀ ਨਸ਼ਾ ਨਹੀਂ ਖਾਣਾ, ਇਸ ਕਰਕੇ ਮੇਰੇ ਮੇਰੇ ਮੁੰਡੇ ਦੇ ਵਿਆਹ ਤੇ ਸ਼ਰਾਬ ਨਹੀਂ ਵੰਡੀ ਜਾਣੀ ਚਾਹੀਦੀ। ਆਹ ਗੱਲ ਨਹੀਂ, ਆਹ ਸਟੇਟਮੈਂਟ, ਇਦਾਂ ਦੀਆਂ ਗੱਲਾਂ ਨਾ ਕਿਹਾ ਕਰੋ, ਚੰਗਾ ਨਹੀਂ ਲੱਗਦਾ। ਇਹ ਕੌਂਸ਼ੀਅਸ ਮਾਈਂਡ ਕਰਦਾ ਸਾਰਾ ਕੁਝ, ਜਿਹਨੂੰ ਡਰਾਮਾ ਕਹਿੰਦੇ ਅਸੀਂ, ਜਿਹਨੂੰ ਪਖੰਡ ਕਹਿੰਦੇ ਆ। ਸੁਭਾਅ ਦੇ ਕਰਕੇ ਦੁਹਕਰਮ ਹੋ ਰਹੇ ਹੁੰਦੇ। ਉਹ ਕਹਿੰਦੇ ਨਾ, ਜੇ ਅਸਲੀ ਰੰਗ ਦੇਖਣਾ ਕਿਸੇ ਦਾ ਤੇ ਉਹਨੂੰ ਮਨਾ ਕਰਕੇ ਦੇਖੋ, ਜਵਾਬ ਟੋਕੋ, ਗੱਲ ਤੋਂ ਜਵਾਬ ਦਿਓ। ਹੁਣ ਤਾਂ ਹੋਊਗਾ ਜੇ ਅਸੀਂ ਆਮ ਹਾਲਤਾਂ 'ਚ ਘੱਟੋ ਘੱਟ ਹੋਰ ਗੰਦ ਜਿਹੜਾ ਆ, ਵਿਕਾਰਾਂ ਦਾ ਗੰਦ ਲੋਡ ਕਰਨਾ ਬੰਦ ਕਰ ਦਈਏ, ਫਿਰ ਰਿਐਕਸ਼ਨ ਜਿਹੜੇ ਆ ਸਾਡੇ ਉਹ ਸ਼ਾਂਤ ਹੋਣ ਲੱਗ ਪੈਣੇ। ਜਦੋਂ ਨਾ ਗੁਰੂ ਨਾਨਕ ਅਸੀਂ ਗੱਲ ਕਰਦੇ ਸੀ ਵੀ ਸ਼੍ਰੀ ਚੰਦ ਦਾ ਖਿਆਲ ਆਉਂਦਾ ਆ, ਜਦੋਂ ਪ੍ਰਿਥੀ ਚੰਦ ਬਾਰੇ ਸੋਚਦੇ ਆ, ਜਿਹੜੀ ਇਹ ਥੋੜ੍ਹਾ ਤਵੀ ਤੇ ਬਿਠਾਉਂਦੇ ਆ, ਉਹ ਜਲੀਲ ਕਰਨਾ ਕਿਸੇ ਨੂੰ, ਹਰਾਸ ਕਰਨਾ ਸਾਹਿਬਜ਼ਾਦਿਆਂ ਨੂੰ, ਦਸਵੇਂ ਪਾਤਸ਼ਾਹ ਦੇ ਪੰਜ ਤੇ ਸੱਤ ਸਾਲ ਦੇ ਬੱਚਿਆਂ ਨੂੰ ਨੀਹਾਂ 'ਚ ਚਿਣਨੇ ਦਾ ਕੀ ਕਾਰਨ ਸੀ? ਵੀ ਡਰਾਵਾ ਦਿਓ, ਕਿਸੇ ਤਰ੍ਹਾਂ ਧਮਕੀ ਦਿਓ, ਹੋ ਸਕਦਾ ਕੋਈ ਗੱਲ ਹੋਈ, ਡੀਲ ਇਦਾਂ ਦੀ ਹੋਈ ਹੋਵੇ, ਇਹਨਾਂ ਨੂੰ ਕਿਹਾ ਹੋਵੇ ਬਾਪ ਨੇ, ਕਿਸੇ ਵੱਡੇ ਵਡੇਰੇ ਨੇ ਕੋਈ ਗੱਲ ਹੋਈ ਹੋਵੇ ਵੀ ਭਾਈ ਇਦਾਂ ਦੋ ਦਿਨ ਬਾਅਦ ਉੱਥੇ ਮਿਲਾਂਗੇ। ਜੇ ਇਦਾਂ ਦੀ ਗੱਲ ਹੋਈ, ਜਦੋਂ ਧਮਕੀ ਦੇਣੀ ਆ, ਇਹਨੇ ਡਰ ਜਾਣਾ, ਇਹਨੇ ਕਹਿ ਦੇਣਾ ਆਪਣੇ ਉੱਥੇ ਛੁਪਿਆ, ਉੱਥੇ ਲੁਕਿਆ, ਲੈ ਆਓ। ਸ਼੍ਰੀ ਚੰਦ ਨਾਲ ਹੀ ਹੋਇਆ ਨਾ। ਪ੍ਰਿਥੀ ਚੰਦ ਦੇ ਅੰਦਰ ਕਿਸੇ ਨੇ ਫੂਕ ਮਾਰੀ ਹੋਊਗੀ। New Zealand ਦੇ ਵਿੱਚ ਮੇਰੇ ਸਾਹਮਣੇ ਵੀਹ ਉਦਾਹਰਣਾਂ ਆਉਂਦੀਆਂ ਵੀ ਪਰਿਵਾਰ ਦਾ ਮੈਂਬਰ ਆ, ਉਹ ਗੁਰਦੁਆਰੇ ਦੀ ਕਮੇਟੀ ਦਾ ਮੈਂਬਰ ਆ, ਕਿਸੇ ਕਲੱਬ ਦਾ ਮੈਂਬਰ ਆ, ਬੜਾ ਵਧੀਆ ਕੰਮ ਕਰ ਰਿਹਾ ਆ। ਤੇ ਇਹ ਜਿਹੜੇ ਜਿਨ੍ਹਾਂ ਨੇ ਸ਼੍ਰੀ ਚੰਦ ਪਾਲਿਆ, ਜਿਹੜੀਆਂ ਉਹ ਨਸਲਾਂ ਆ, ਉਹ ਫਿਰ ਕੀ ਕਰਦੀਆਂ, ਘਰ ਦੇ ਵਿੱਚੋਂ ਇੱਕ ਛੋਟੇ ਭਰਾ ਨੂੰ ਜਾਂ ਕਿਸੇ ਹੋਰ ਮੈਂਬਰ ਨੂੰ, ਕਿਸੇ ਦੀ ਭਰਜਾਈ ਨੂੰ, ਕਿਸੇ ਹੋਰ ਨੂੰ ਜਾ ਕੇ ਬੂਹਾ ਖੜਕਾ ਕੇ ਲਿਆਉਂਦੇ ਵੀ ਲੈ ਤੁਸੀਂ ਤਾਂ ਯੋਗ ਬਹੁਤ ਆ, ਤੁਸੀਂ ਆਓ ਅੱਗੇ ਹੋਵੋ, ਸੇਵਾ ਕਰੋ। ਲਿਆ ਕੇ ਖੜਾ ਕਰ ਦੇਣਾ ਮੂਹਰੇ। ਸਿਆਣਾ ਬੰਦਾ ਆਪੇ ਪਿੱਛੇ ਹਟ ਜਾਊਗਾ, ਚੁੱਪ ਕਰ ਜਾਊਗਾ। ਕ੍ਰੈਡਿਟ ਸਾਰਾ ਜਿਹੜਾ ਲੋਕਾਂ ਦੇ ਵਿੱਚ ਕ੍ਰੈਡਿਟ ਲੈਣਾ, ਉਹ ਜਿਹੜਾ ਮੇਨ ਮੈਂਬਰ ਹੈ ਉਹਦੇ ਨਾਂ ਤੇ, ਪਿਓ ਦੇ ਭਰਾ ਨੂੰ ਅਸੀਂ ਐਤਕੀ ਕਮੇਟੀ 'ਚ ਲੈ ਕੇ ਆਏ ਹਾਂ ਜੀ। ਲੋਕਾਂ ਦੇ ਮੂਹਰੇ ਉਹਦਾ ਹੀ ਨਾਮ ਵਰਤ ਕੇ ਰੱਖਣਾ, ਪਰ ਉਹਦੇ ਅੰਦਰ ਅੱਗ ਐਸੀ, ਤੀਲੀ ਐਸੀ ਲਾਉਣੀ ਵੀ ਤੂੰ ਕਿਉਂ ਨਹੀਂ ਕਰ ਸਕਦਾ। ਅਗਲਾ ਸ਼ਰੀਕ ਬਣ ਕੇ ਮੂਹਰੇ ਖੜ ਜਾਂਦਾ ਵੀ ਹੱਦ ਹੋ ਗਈ, ਤੂੰ ਤਾਂ ਮੈਨੂੰ ਅੱਗੇ ਨਹੀਂ ਆਉਣ ਦਿੰਦਾ, ਸਾਰੀ ਦੁਨੀਆ ਕਹਿੰਦੀ ਤੂੰ ਸਿਆਣਾ ਬਹੁਤ ਆ। ਸ਼੍ਰੀ ਚੰਦ ਦੇ ਕੰਨ 'ਚ ਇਦਾਂ ਹੀ ਫੂਕ ਮਾਰੀ ਹੋਣੀ ਆ ਨਾ, ਪ੍ਰਿਥੀ ਚੰਦ ਦੇ ਕੰਨ 'ਚ ਇਦਾਂ ਹੀ ਫੂਕ ਮਾਰੀ ਹੋਣੀ ਕਿਸੇ ਨੇ ਵੀ ਤੂੰ ਵੱਡਾ ਆ ਯਾਰ, ਤੇ ਤੂੰ ਤਾਂ ਸਾਰਾ ਕੁਝ ਕਰਦਾ ਰਿਹਾ, ਇਹ ਤਾਂ ਬਈ ਹੱਕ ਤਾਂ ਹੱਕ ਤਾਂ ਤੇਰਾ ਬਣਦਾ, ਹੁਣ ਜਿੱਦਾਂ ਮਰਜ਼ੀ ਆ, ਹੈਂ ਆ ਤਾਂ ਧੱਕਾ ਆ ਵੀ ਨਾਲ ਲੈ ਸੰਗਤ ਸਾਰੀ ਤੇਰੇ ਹੱਕ ਵਿੱਚ ਆ। ਉਹ ਜਾ ਕੇ ਇਦਾਂ ਪ੍ਰਿਥੀ ਚੰਦ ਨੂੰ ਇਦਾਂ ਕਹਿੰਦੇ ਹੋਣੇ ਆ ਤੇ ਅਸੀਂ ਤਾਂ ਵਿੱਚ ਵਿਚਰਦੇ ਆ ਲੋਕਾਂ ਦੇ ਵਿੱਚ, ਉਹ ਤਾਂ ਸਾਰੀ ਸੰਗਤ ਕਹਿੰਦੀ ਲੈ ਗੁਰੂ ਅਰਜਨ ਅਰਜਨ ਦੇਵ ਜੀ ਨੂੰ ਗੁਰੂ ਕਾਹਤੇ ਬਣਾ ਦਿੱਤਾ, ਇਹ ਤਾਂ ਤੇਰਾ ਹੱਕ ਬਣਦਾ ਭਾਈ। ਸ਼੍ਰੀ ਚੰਦ ਨੂੰ ਵੀ ਇਦਾਂ ਕਹਿੰਦੇ ਹੋਣੇ ਆ, ਤੇਰੇ ਜਿੰਨਾ ਸਿਆਣਾ, ਹੱਦ ਹੋ ਗਈ, ਵੱਡਾ ਪੁੱਤਰ ਆ, ਤੂੰ ਤਾਂ ਦੁਨੀਆ ਹਿਲਾ ਕੇ ਰੱਖ ਦਿੱਤੀ, ਤੇਰੀਆਂ ਗੱਲਾਂ ਦਾ ਜਵਾਬ ਹੀ ਨਹੀਂ ਇਹਨਾਂ ਦੇ ਕੋਲ। ਸ਼ਰੀਕਾ ਭਾਈਚਾਰਾ ਜਿਨ੍ਹਾਂ ਦੇ ਜਾਣੀ ਥੱਲਿਓਂ ਦਰੀਆਂ ਖਿੱਚੀਆਂ ਸੀ ਪਾਤਸ਼ਾਹ ਨੇ, ਜਿਨ੍ਹਾਂ ਦੇ ਤਖਤ ਹਿੱਲੇ ਸੀ, ਸਾਰੇ ਇੱਕ ਪਾਸੇ ਖੜੇ ਹੋਏ। ਜਿਹੜਾ ਹੈਗਾ ਨਾ ਵੀ ਤੱਤੀ ਤਵੀ ਨਹੀਂ ਵਹਿੰਦੀ ਬੰਦਾ ਸੱਚਾ ਹੈ, ਉਹ ਕੱਲੀ ਤਵੀ ਨਹੀਂ ਬਿਠਾਈ ਜਾਂਦੀ, ਆਲਾ ਦੁਆਲਾ ਪਰਿਵਾਰ ਜਾਣੀ ਤੋੜਿਆ ਜਾਂਦਾ ਬੰਦੇ ਨੂੰ, ਵੀ ਜਲੀਲ ਕਰਕੇ, ਘਰਦਿਆਂ ਨੂੰ ਭੰਨ ਕੇ, ਉਹਨਾਂ ਨੂੰ ਲਾਲਚ ਦੇ ਕੇ, ਕਿਸੇ ਤਰ੍ਹਾਂ ਨਾ ਰਲਾ ਕੇ, ਉਹਨਾਂ ਤੋਂ ਗੱਲਾਂ ਕਹਾ ਕੇ, ਇਲਜ਼ਾਮ ਲਵਾ ਕੇ।
ਜਦੋਂ ਉਸ ਐਂਗਲ ਤੋਂ ਦੇਖਾਂਗੇ, ਫਿਰ ਦਸਵੇਂ ਪਾਤਸ਼ਾਹ ਦਾ ਜੀਵਨ, ਉਹਨਾਂ ਦੇ ਸਾਹਿਬਜ਼ਾਦਿਆਂ ਦੀ ਜਿਹੜੀ ਘਾਲਣਾ ਹੈ, ਜੋ ਕੁਛ ਜਿੱਦਾਂ ਸਟੈਂਡ ਤੇ ਖੜੇ ਆ ਉਹ, ਜੋ ਕੁਛ ਹੋਇਆ ਆ, ਉਹ ਸਾਨੂੰ ਸਮਝ ਆ ਜਾਣੀ ਤੇ ਸਿਰ ਵੀ ਝੁਕਣਾ ਸ਼ੁਕਰਾਨੇ ਦੇ ਵਿੱਚ ਸਾਡਾ। ਠੀਕ ਹੈ, ਫਿਰ ਸਾਨੂੰ ਮਾਣ ਵੀ ਹੋਣਾ ਵੀ ਜੋ ਮਰਜ਼ੀ ਹੋਵੇ, ਸਾਡਾ ਬਾਪ, ਸਾਡਾ ਪਿਤਾ ਗੁਰੂ ਗੋਬਿੰਦ Singh ਵਰਗਾ ਪਿਤਾ ਆ।